ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਮੈਂਹ ਆ ਗਈ ਵੀਰਿਓ, ਨੀਲੀ ਬੂਰੀ ਚ ਆ ਗਈ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਆ। ਆਓ ਵੀਰ ਜੀ, ਇਹਦੇ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਾਹ ਵਧੀਆ ਵਧੀਆ ਵੀਰ ਜੀ, ਕੀ ਹਾਲ ਚਾਲ ਜੋ?
ਵਧੀਆ ਵੀਰੇ, ਵਧੀਆ।
ਮਸਾਂ ਟਾਈਮ ਕੱਢਿਆ ਜੋ।
ਹਾਂਜੀ ਵੀਰੇ, ਇਦਾਂ ਹੀ ਥੋੜਾ ਨਾ ਤੁਹਾਨੂੰ ਪਤਾ।
ਚੱਲਣ ਡੀਆਂ ਲੱਗਦੀਆਂ ਵੀਡੀਓ, ਬਾਬੇ ਦੀ ਕਿਰਪਾ ਆ।
ਹਾਂਜੀ, ਪੂਰੀ ਵਾਹਿਗੁਰੂ ਦੀ ਕਿਰਪਾ ਜੀ, ਪੂਰਾ ਚੱਲੀ।
ਬੜੇ ਦਿਨਾਂ ਦੇ ਫੋਨ ਆਉਂਦੇ, ਹੁਣ ਇੱਕੋ ਮਹੀਂ ਰਹਿ ਗਈ, ਮੈਂ ਚੱਲ ਵੀਡੀਓ ਬਣਾ ਕੇ ਪਾ ਦਈਏ ਦੀ। ਬਾਕੀ ਡੰਗਰ ਹੋ ਗਏ ਸੇਲ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਤੁਸੀਂ ਦੱਸਦੇ ਪਏਗੇ ਤੇ ਫਿਰ ਦੂਸਰੇ।
ਹਾਂਜੀ, ਡੰਗਰ ਹੈਗੇ ਚਾਰ ਪੰਜ ਹੀ, ਇੱਕੋ ਰਹਿ ਗਈ ਹੁਣ ਨੀਲੀ ਬੂਰੀ ਦੀ ਮਹੀਂ।
ਹਾਂਜੀ
ਇਹ ਵੀ ਥੋੜੇ ਬੋਲੇ ਤੇ ਮੈਂ ਚੱਲ ਦੁੱਧ ਦੁੱਧ ਤੇ ਆਜੇ। ਅੱਜ 4 ਕੁ ਦਿਨ ਹੋ ਗਏ ਸੂਈ ਨੂੰ, ਜੇ ਬੋਲਾ ਹੀ ਆ।
ਬਿਲਕੁਲ। ਇਹ ਚੌਥਾ ਦੇਣਾ।
ਹਾਂਜੀ।
ਤੇ ਵੀਰ ਜੀ, ਆਪਣਾ ਨਾਮ ਦੱਸਿਓ ਪਹਿਲਾਂ।
ਨਾਮ ਵੀਰ ਜੀ ਮੇਰਾ ਪ੍ਰੀਤ ਜੋ, ਤੇ ਫੋਨ ਨੰਬਰ 82645 74260 ਜੋ, ਤੇ ਪਿੰਡ ਵੀਰ ਜੀ ਆਪਣਾ ਕੰਦੋਵਾਲੀ ਜੋ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਅੰਮ੍ਰਿਤਸਰ ਦੇ ਨਾਲ ਹੀ 15-16 ਕਿਲੋਮੀਟਰ ਜੋ, ਫਤਿਹਗੜ੍ਹ ਚੂੜੀਆਂ ਲੱਗੇ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਆਪਾਂ ਨੂੰ, ਹੈ ਨਾ ਜੀ?
ਹਾਂਜੀ, ਫਤਿਹਗੜ੍ਹ ਚੂੜੀਆਂ ਲੱਗੇ ਜੋ।
ਠੀਕ ਹੈ। ਤੇ ਵੀਰ ਜੀ, ਆਪਾਂ ਹੁਣ ਮੌਜੂਦਾ ਕਿੰਨਾ ਦੁੱਧ ਹੈ ਇਹਦੇ ਥੱਲੇ ਬੋਲਾ?
ਹਾਂਜੀ। ਇਹਦਾ ਥੱਲੇ ਵੀਰ ਜੀ ਬੋਲਾ 8 ਕਿਲੋ ਬੋਲਾ ਹੈਗਾ ਜੋ। ਅੱਜ ਚੌਥਾ ਦਿਨ ਪੂਰਾ ਸੋਇਆ, ਬੋਲਾ ਐ ਦਹੀਂ ਵਾਂਗੂ ਪੂਰਾ ਬਣ ਡਿਆ ਸੰਘਣਾ।
ਅੱਛਾ, ਠੀਕ ਹੈ ਜੀ, ਬੋਲਾ 8 ਕਿਲੋ ਹੈ ਨਾ ਜੀ?
ਹਾਂਜੀ, 8 ਕਿਲੋ ਬੋਲਾ ਜੋ ਜੀ।
ਠੀਕ ਹੈ, ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰਿਓ, ਵੱਡੇ ਪੱਲੇ 'ਚ ਮੈਂਹ ਆ। ਬਾਕੀ ਵੀਰ ਦੀ ਬਿਲਕੁਲ ਸੱਚਾਈ, 8 ਕਿਲੋ ਇਹ ਬੋਲਾ ਵਾ, ਸਟਾਰਟਿੰਗ ਨੀਲੀ ਬੂਰੀ ਆ।
ਨੀਲੀ ਦੀ ਪੂਰੀ ਵੀਰ ਜੀ ਮਹੀਂ ਆ, ਪੂਰੇ ਆ ਪਿਓਰ ਨੀਲੀ ਪੂਰੀ ਜੀ, ਕੱਟਾ ਜੋ ਮਗਰ।
ਠੀਕ ਹੈ, ਬੱਚਾ ਕੀ ਪਾਇਆ ਨੀ ਵੀਰ ਜੀ? ਕੱਟਾ ਆ ਗਿਆ। ਬਾਕੀ ਵੀਰਿਓ, ਲੇਵਾ ਲੂਵਾ ਚੈੱਕ ਕਰ ਲਓ, ਥਣ ਥੁਣ ਐ ਘੈਂਟ ਲੱਗਿਆ, ਗੇਟ ਗੇਟ ਤੇ ਥਣ ਆ ਗਿਆ ਵੀਰਿਓ।
ਪੋਲੀ ਬੜੀ ਵੀਰ ਜੀ ਗਾਂ ਹੀ ਜੋ ਨਿਰੀ, ਬਹੁਤ ਪੋਲੀ ਮਹੀਂ ਹੈ।
ਅੱਛਾ, ਬਿਲਕੁਲ ਬਿਲਕੁਲ। ਨੀਲੀ ਬੂਰੀਆਂ ਕਿਹੜੀਆਂ ਵੀਰੇ, ਆਂਦੇ ਚਵਾਈ ਪੋਲੀ ਹੁੰਦੀ ਇਹਨਾਂ ਦੀ।
ਦੁੱਧ ਵੀਰ ਜੀ ਘਰ ਵਾਲਿਆਂ ਦੇ 14-15 ਦੀ ਸਾਡੇ ਰਿਕਾਰਡ ਹੈ, ਜਿਹੜੀ 10 ਕਿਲੋ ਬੋਲਾ ਹੀ ਜੇ।
ਠੀਕ
ਮਤਲਬ ਥੋੜਾ ਨਾ ਥੋੜਾ ਉਪਰੇ ਪਨ ਤੇ ਤੁਹਾਨੂੰ ਪਤਾ ਡੰਗਰਾਂ ਕੇ ਕਰਦਾ ਆ, ਦਿਲ ਨਹੀਂ ਧਰਦਾ।
ਠੀਕ ਹੈ ਵੀਰ ਜੀ, ਬਿਲਕੁਲ ਬਿਲਕੁਲ। ਹਾਂ, ਦਿਲ ਨਹੀਂ ਧਰਦਾ ਕਿ ਉੱਪਰੇ ਥਾਂ ਦੇ। ਬਾਕੀ ਵੀਰੇ, ਉਹ ਸਿੰਗਲ ਹੱਡੀ ਆ, ਨੀਲੀ ਬੂਰੀ ਆ ਗਈ ਆ, ਲੇਵਾ ਲੂਵਾ ਐ ਘੈਂਟ ਆ, ਚਵਾਈ ਇੱਕ ਨੰਬਰ ਵੀਰ ਦੱਸਦਾ ਪਿਆ, ਚੰਗੀ ਆ ਜੀ, ਚੰਗੇ ਰਿਕਾਰਡ ਵਾਲੀ ਆ।
10 ਕਿਲੋ ਬੋਲਾ ਹੀ, 8 ਦੀ ਵੀ ਪੂਰਾ ਐ ਗਰੰਟੀ ਆ।
ਵੀਰੇ, ਪਿਛਲੇ ਸੂਏ ਦਾ ਦੱਸਿਆ ਕੋਈ ਇਹਨਾਂ ਰਿਕਾਰਡ?
ਇਹ ਕਹਿੰਦੇ 13-14 ਕਿਲੋ ਦੁੱਧ ਚੋਇਆ ਸੀ।
ਇਹ 13 ਕਿਲੋ ਚ ਹੋਇਆ ਹਨਾ ਜੀ?
ਹਾਂਜੀ, ਆਇਆ ਥੋੜਾ ਥੋੜਾ ਜੀ ਜਾ ਕੇ ਕਰਨ ਦੀ ਮੈਂ ਪੱਠੇ ਪੁੱਠੇ ਲਈ ਘੱਟ ਖਾਣ।
ਬਿਲਕੁਲ ਜੀ, ਬਿਲਕੁਲ ਜੀ।
ਅੱਜ ਆਪਣੇ ਕੋਲ ਆਈ ਤਾਜੀ ਸੂਈ ਲੈਂਦੀ ਉਦਣ, ਜੇੜ ਸੁੱਟੀ ਜਿੱਦਣ ਆਪਣੇ ਕੋਲ ਆਈ ਆ, ਸਾਡੇ ਹੁੰਦੇ ਆ ਜੇੜ ਸੁੱਟੀ ਆ, ਆਪਣੇ ਕੋਲ ਵੀਡੀਓ ਵੀ ਹੈਗੀ ਆ।
ਠੀਕ ਹੈ ਜੀ। ਅੱਛਾ, ਜੇਰ ਜੂਰ ਦੀ ਪ੍ਰੋਪਰ ਵੀਡੀਓ ਵੀ ਹੈਗੀ, ਜੇ ਕੋਈ ਵੀਰ ਮੰਗਣਾ ਚਾਹਵੇ WhatsApp ਤੇ ਪਾ ਦੇ।
ਮੈਂ ਵੀ ਜੀ ਉਹ ਵੀ ਜੀ ਪੂਰੀ ਡਿਟੇਲ ਪਾ ਦਾਂਗੇ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਤੇ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਹੀ ਦੇਣੀ ਜਿਹੜੀ?
ਇਹਦਾ ਵੀ ਜੀ ਮੁੱਲ ਕਰਦੇ ਅਸੀਂ 85,000।
ਆ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕਿੰਨੇ ਦੀ ਹੋ ਜੀ ਵੀਰ ਜੀ?
ਇਹਦੀ ਵੀ ਜੀ ਹਾਂ ਨਾ ਵੀ ਜੀ 80 ਦੀ ਹੋ ਜਾਊਗੀ। 80 ਤੋਂ ਵੀ ਜੀ ਮਾਨਤਾ ਨਹੀਂ ਹੋਣਾ ਜੋ, ਛੋਟ ਛਾਟ ਹੀ ਹੋਣੀ ਜੋ।
ਹਾਂ, ਛੋਟ ਛਾੜੀ ਹੋਊਗੀ 80 ਚੋਂ। ਨਹੀਂ, ਜਾਇਜ਼ ਆ ਮੁੱਲ ਹੀ ਤੁਹਾਡਾ ਵੀਰੇ, ਜਾਇਜ਼ ਆ। ਵੇਖ ਲਓ ਵੀਰੇ, ਨੀਲੀ ਬੂਰੀ ਆ, ਵੀਰ ਕਹਿੰਦਾ 80,000 ਦੀ।
ਹਾਂਜੀ, ਮੰਗਣ ਨੂੰ ਭਾਈ ਵੀ ਜੀ 90 ਮੰਗ ਲਈਏ, ਲੱਖ ਮੰਗ ਲਈਏ, ਜਿਹੜਾ ਆਪਾਂ ਮਤਲਬ ਲੈ ਹੀ ਲੈਣਾ 80 ਦੇ ਵਿੱਚ ਮਾਨਤਾਨ ਛੋਟ ਹੀ ਨਹੀਂ ਜੋ।
ਠੀਕ ਹੈ ਜੀ। ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਨਾ ਤੇ ਫੋਨ ਲਾਊਗਾ ਵੀਰੇ, ਕਰਿਓ ਮਾਨਤਨ, ਹਨਾ ਜੀ?
ਹਾਂਜੀ, ਉਹ ਵੀ ਜੀ ਫੁੱਲ ਮਾਨਤਾਨ ਕਰਾਂਗੇ, ਕੋਈ ਵੀਰ ਦੂਰੋਂ ਆਊਗਾ ਤੇ।
ਕਿਆ ਬਾਤ ਹੈ ਜੀ। ਵੇਖ ਲਓ ਵੀਰੋ, ਰੇਟ ਵੀਰ ਦਾ ਜਾਇਜ਼ ਆ, ਬਿਲਕੁਲ ਜਾਇਜ਼ ਮੁੱਲ ਕੀਤਾ, ਤਾਜੀ ਸੂਈ ਆ।
ਠੰਡੀ ਠੁੰਡੀ ਬੜੀ, ਧਾਰਾ ਮਾਰ ਕੇ ਦਿਖਾ ਦਿੰਦੇ ਬੱਚਾ ਲਾ ਕੇ 2 ਮਿੰਟ ਝੁਣੇ ਵੀਰ ਜੀ।
ਲਾ ਦਿਓ।
ਠੰਡੀ ਠੁੰਡੀ ਬੜੀ ਹੈ। ਬੰਦ ਆ ਆ ਯਾਰ, ਨਹੀਂ ਧਾਰਾ ਮਾਰ ਦਿੰਦੇ ਕੋਈ ਥੋੜੇ ਆ।
ਆ ਗਈ ਜੀ।
ਆ ਗਈ ਵੀਰ ਜੀ। ਵੇਖੋ ਵੀਰੋ, ਚੰਗੇ ਰਿਕਾਰਡ ਵਾਲੀ ਆ। ਚਵਾ ਪਸਮਾ ਵੀਰ ਦੱਸਾਂ ਇੱਕ ਨੰਬਰ ਲੱਗਿਆ ਜੀ। ਬਾਕੀ ਧਾਰਾ ਮਾਰ ਕੇ ਵੀਰ ਕਹਿੰਦਾ ਵਿਖਾ ਦਿੰਨੇ ਆ ਜੀ।
ਧਾਰ ਬੜੀ ਪੋਲੀ।
ਮਾਰ ਦੋ ਧਾਰਾਂ ਵੀਰੇ, ਮਾਰ ਦੋ। ਕੀ ਬਾਤ ਹੈ ਜੀ। ਵੇਖੋ ਵੀਰੇ, ਰੂੰ ਹੀ ਆ ਨਿਰਾ ਹਨਾ, ਰੂੰ ਵਾਂਗੂ ਚਵਾ ਲੱਗਿਆ ਜੀ, ਜਮਾ ਪੋਲੀ ਆ ਚਵਾ ਦੀ।
ਬੜੀ ਵੀਰ ਜੀ, ਮੇਰਾ ਰੂੰ ਹੀ ਹੈ।
ਠੀਕ ਹੈ ਵੀਰੇ, ਠੀਕ ਹੈ, ਠੀਕ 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 ਹੈ ਵੀਰ ਜੀ, ਠੀਕ ਹੈ ਜੀ।
ਪੋਲੀ ਪੁਲੀ ਬੜੀ ਵੀਰ ਜੀ।
80 ਜੋ ਵੀਰੇ ਕੋਈ ਵੀਰ ਫੋਨ ਕਰੂਗਾ, ਮਾਨ ਤਾਨ ਜਾਣ ਦਿਓ ਹਨਾ ਜੀ।
ਹਾਂ ਵੀਰ ਜੀ, ਫੁੱਲ ਮਾਨ, ਪੂਰੇ ਕੱਦ ਵੱਡੇ ਦੀ ਮਹੀਂ ਆ, ਨੀਲੀ ਦੀ, ਪਿਓਰ ਨੀਲੀ ਬੂਰੀ ਦੀ। ਰਵਾ ਨੀਲੀ ਬੂਰੀ ਬੜੀ ਘੱਟ ਮੱਝ ਲੱਭਦੀ ਵੀਰ ਜੀ।
ਬਿਲਕੁਲ ਨੀਲੀ ਬੂਰੀ ਪਿਓਰ ਆ। ਬਿਲਕੁਲ ਵੀਰੇ, ਬਿਲਕੁਲ।
ਹਾਂਜੀ।
ਤੇ ਠੀਕ ਹੈ ਵੀਰੇ, 80 ਜੋ ਮਾਨ ਤਾਨ ਕਰ ਦਿਓ, ਕੋਈ ਵੀਰ ਦੂਰੋਂ ਚੱਲ ਕੇ ਆਇਆ ਹਨਾ ਜੀ।
ਹਾਂ, ਕੋਈ ਨਹੀਂ ਵੀਰ ਜੀ, ਤੇਰਾ ਪੂਰਾ ਮਾਨ ਤਾਨ ਹੋਊਗਾ।
ਠੀਕ ਹੈ ਵੀਰੇ। ਹਾਂ ਵੀਰੇ, ਆਪਣਾ ਫਿਰ ਨਾਮ ਦਾ ਨਾਂ ਦੱਸ ਦੀ।
ਵੀਰ ਜੀ, ਨਾਮ ਮੇਰਾ ਪ੍ਰੀਤ ਜੋ, ਫੋਨ ਨੰਬਰ 82645 74260।
ਹਾਂਜੀ। ਹਾਂਜੀ, ਠੀਕ ਹੈ ਜੀ।
ਪਿੰਡ ਆਪਣਾ ਕੰਦੋਵਾਲੀ ਜੋ।
ਠੀਕ ਹੈ ਵੀਰੇ।
ਹਾਂਜੀ, ਫਤਿਹਗੜ੍ਹ ਚੂੜੀਆਂ ਦੇ ਲਾਗੇ ਵੀਰ ਜੀ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਹੈ ਨਾ ਜੀ।
ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਜੋ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।